ਲੁਧਿਆਣਾ ਪੁਲਿਸ ਨੂੰ ਇੱਕ ਗੁਪਤ ਸੂਚਨਾ ਦੇ ਆਧਾਰ ਦੇ ਉੱਤੇ ਇੱਕ ਫਰਜ਼ੀ ਪੁਲਿਸ ਇੰਸਪੈਕਟਰ ਨੂੰ ਗ੍ਰਿਫਤਾਰ ਕੀਤਾ ਹੈ ਤੇ ਇਸ ਪਾਸੋਂ ਇੱਕ ਪਿਸਟਲ ਤੇ ਕਈ ਜਿੰਦਾ ਕਾਰਤੂਸ ਤੋਂ ਬਰਾਮਦ ਹੋਏ ਨੇ ਤੇ ਪੁਲਿਸ ਨੇ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਤੇ ਇਸ ਦੋਸ਼ੀ ਨੂੰ ਅਦਾਲਤ ਵਿੱਚ ਪੇਸ਼ ਕਰਕੇ ਇੱਕ ਦਿਨ ਦਾ ਰਿਮਾਂਡ ਹਾਸਲ ਕੀਤਾ ਹੈ। ਤੁਹਾਨੂੰ ਦੱਸ ਦਈਏ ਕਿ ਇਹ ਫਰਜ਼ੀ ਪੁਲਿਸ ਇੰਸਪੈਕਟਰ ਬੱਸ ਸਟੈਂਡ ਦੇ ਨੇੜੇ ਸਪਾ ਸੈਂਟਰ ਦੇ ਵਿੱਚ ਗਿਆ ਸੀ ਤੇ ਉਸ ਦੇ ਮਾਲਕ ਦੇ ਕੋਲੋਂ ਪੈਸਿਆਂ ਦੀ ਮੰਗ ਕਰ ਰਿਹਾ ਸੀ ਕਿ ਮੈਂ ਸਪੈਸ਼ਲ ਸੈੱਲ ਦਾ ਇੰਸਪੈਕਟਰ ਹਾਂ। ਇਹ ਕਹਿਣ ਤੋਂ ਬਾਅਦ ਸਪਾ ਸੈਂਟਰ ਦੇ ਮਾਲਕ ਨੂੰ ਸ਼ੱਕ ਪਈ ਤੇ ਉਸਨੇ ਪੁਲਿਸ ਨੂੰ ਇਤਲਾਹ ਇਤਲਾਹ ਦਿੱਤੀ ਤੇ ਮੌਕੇ ਤੇ ਬੱਸ ਸਟੈਂਡ ਦੀ ਪੁਲਿਸ ਚੌਂਕੀ ਦੇ ਇੰਚਾਰਜ ਨੇ ਆ ਕੇ ਇਸ ਨੂੰ ਕਾਬੂ ਕੀਤਾ। ਬਾਕੀ ਆਓ ਸੁਣਦੇ ਹਾਂ।
ਏਐਸਆਈ ਅਮਰਜੀਤ ਸਿੰਘ, ਬੱਸ ਸਟੈਂਡ ਚੌਂਕੀ ਇੰਚਾਰਜ।
ਸਰ, ਇੱਕ ਮੁੰਡਾ ਫੜਿਆ ਵਾ ਜਿਹੜਾ ਚੋਰ ਕਹਿ ਕੇ ਨਕਲੀ ਪੁਲਿਸ ਵਾਲਾ।
ਇਹ ਕੱਲ ਆਪਣਾ ਸਪਾ ਸੈਂਟਰ ਤੇ ਆਏ ਸੀ ਕੱਲ ਤੇ ਅੰਦਰ ਵੜ ਕੇ ਕਹਿੰਦੇ ਵੀ ਅਸੀਂ ਸਪੈਸ਼ਲ ਬ੍ਰਾਂਚ ਚੋਂ ਆਏ ਹਾਂ ਜੀ।
ਜੀ।
ਦੋ ਜਣੇ ਸੀ, ਇੱਕ ਬੰਦਾ ਕਾਰ 'ਚ ਬੈਠਾ ਸੀ, ਇੱਕ ਅੰਦਰ ਚਲ ਗਿਆ ਜੀ।
ਜੀ ਸਰ।
ਬਾਅਦ 'ਚ ਦੂਜਾ ਵੀ ਅੰਦਰ ਚਲ ਗਿਆ।
ਜੀ।
ਬਾਅਦ 'ਚ ਉਹਨਾਂ ਨੇ ਫੋਨ ਕੀਤਾ ਜੀ, ਐਂ ਕਰਕੇ ਮੁਲਾਜ਼ਮ ਆਏ ਨੇ, ਸਾਨੂੰ ਕਹਿੰਦੇ ਪੰਜ ਹਜ਼ਾਰ ਰੁਪਈਆ ਦੇ ਦਿਓ।
ਜੀ।
ਪੰਜ ਹਜ਼ਾਰ ਰੁਪਏ ਮੰਗਦੇ, ਉਹ ਕਹਿੰਦੇ ਵੀ ਦੋ ਹਜ਼ਾਰ ਲੈ ਜਾਓ। ਤੇ ਉਹ ਉਹਨਾਂ ਨੇ ਸਾਨੂੰ ਫੋਨ ਕਰਤਾ। ਸਾਡਾ ਚੌਂਕ 'ਚ ਨਾਕਾ ਲੱਗਾ ਸੀਗਾ।
ਜੀ।
ਜਦੋਂ ਮੌਕੇ 'ਤੇ ਸਾਡੇ ਮੁਲਾਜ਼ਮ ਗਏ ਤੇ ਉਹਨਾਂ ਜਾ ਕੇ ਵੇਖਿਆ ਵੀ ਕਿੱਥੋਂ ਆਏ ਜੇ?
ਜੀ।
ਕਹਿੰਦੇ ਜੀ ਅਸੀਂ ਆਏ ਹਾਂ ਸਪੈਸ਼ਲ ਬ੍ਰਾਂਚ 'ਚੋਂ।
ਹੂੰ।
ਇੱਕ ਇੱਕ ਚੱਲ ਗਿਆ ਗੱਡੀ 'ਚ ਜਾ ਕੇ ਬਹਿ ਗਿਆ, ਇੱਕ ਉੱਥੇ ਖੜਾ ਰਿਹਾ।
ਜੀ।
ਜਿਹਨੂੰ ਲੈ ਕੇ ਆਇਆ ਵੀ ਤੇਰੇ ਅਫਸਰ ਕੌਣ ਨਾਲ ਆਇਆ? ਕਹਿੰਦਾ ਗੱਡੀ 'ਚ ਬੈਠੇ ਸੀ, ਗੱਲ ਕਰ ਲਓ। ਉਹ ਦੂਜਾ ਜਦੋਂ ਵੇਖਿਆ ਵੀ ਇਹਨੂੰ ਫੜਿਆ, ਉਹ ਦੂਜਾ ਨਾਲ ਦਾ ਭੱਜ ਗਿਆ ਜੀ।
ਜੀ।
ਤੇ ਗੁਰਪ੍ਰੀਤ ਸਿੰਘ ਜਿਹੜਾ ਸੀ, ਇਹ ਕਾਬੂ ਕਰ ਲਿਆ ਜੀ। ਇਹਦੇ ਤੇ ਬਣਦੀ ਕਾਰਵਾਈ ਕਰਕੇ ਪਰਚਾ ਦੇ ਦਿੱਤਾ ਜੀ।
ਜੀ।
ਇਹਦੇ ਕੋਲ ਇੱਕ ਪਿਸਟਲ ਮਿਲਿਆ ਜੀ, ਚਾਰ ਰੌਂਦ ਮਿਲੇ ਜੀ।
ਜੀ।
ਬਾਕੀ ਪੁਲਿਸ ਰਿਮਾਂਡ ਇੱਕ ਦਿਨ ਦਾ, ਪੁੱਛਗਿੱਛ ਜਾਰੀ ਹੈ ਜੀ। ਜੋ ਪੁੱਛਗਿੱਛ ਹੋਰ ਵਾਰਦਾਤਾਂ ਮੰਨੇਗਾ, ਉਹ ਸਾਹਮਣੇ ਲਿਆਂਦੀ ਜਾਊਗੀ।
ਉਹ ਦੁਕਾਨਦਾਰ ਨੂੰ ਕਿੱਦਾਂ ਪਤਾ ਲੱਗਿਆ ਜਾਂ ਕਿੱਦਾਂ ਉਹਨਾਂ ਨੂੰ ਪਤਾ ਲੱਗਿਆ ਵੀ ਇਹ?
ਦੁਕਾਨਦਾਰ ਨੂੰ ਸ਼ੱਕ ਪੈ ਗਿਆ ਨਾ ਜੀ। ਸ਼ੱਕ ਪੈਣ ਦੇ ਆਧਾਰ ਤੇ ਇਹਨੇ ਪੁਲਿਸ ਨੂੰ ਫੋਨ ਕਰਤਾ ਜੀ।
ਜੀ।
ਜਦੋਂ ਫੋਨ ਕੀਤਾ ਤੇ ਮੌਕੇ ਤੇ ਪੁਲਿਸ ਪਹੁੰਚ ਗਈ।
ਤੇ ਸਰ, ਇਹਦੀ ਉਮਰ ਕਿੰਨੀ ਕੁ ਹੈਗੀ ਆ?
ਉਹ ਬੱਤੀ ਤੇਤੀ ਸਾਲ ਹੈਗੀ ਸੀ।
ਤੇ ਨਾਮ ਕੀ ਹੈ ਇਹਦਾ ਸਰ?
ਗੁਰਪ੍ਰੀਤ ਸਿੰਘ ਜੀ।
ਜੀ, ਕਿੱਥੇ ਦਾ ਰਹਿਣ ਵਾਲਾ ਸਰ?
ਇਹ ਮਨਸੂਰਾ ਪਿੰਡ ਪੈਂਦਾ ਜੋਧਾਂ 'ਚ।
ਤੇ ਸਰ, ਇਹਦੇ ਤੇ ਪਹਿਲਾਂ ਵੀ ਕੋਈ ਮਾਮਲਾ ਦਰਜ ਹੈਗਾ ਜਾਂ?
ਪਹਿਲਾਂ ਅਜੇ ਪੁੱਛਗਿੱਛ ਕਰਦੇ ਪਏ ਜੀ। ਜੇ ਕੋਈ ਇਹੋ ਜਿਹੀ ਗੱਲ ਸਾਹਮਣੇ ਆਈ, ਜ਼ਰੂਰ ਦੱਸੀ ਜਾਏਗੀ ਜੀ।
ਜੀ। ਠੀਕ ਹੈ sir, thank you ਜੀ।
Thank you, ਸਤਿ ਸ਼੍ਰੀ ਅਕਾਲ।